ਲੋਕ ਸਭਾ ਚੋਣਾਂ ਚ ਸੁਰੱਖਿਆ ਲਈ ਪੁਲਿਸ ਜ਼ਿਲ੍ਹਾ ਖੰਨਾ ਚ ਪੈਰਾਮਿਲਟਰੀ ਫੋਰਸ ਦੀਆਂ ਨੌ ਕੰਪਨੀਆਂ ਤਾਇਨਾਤ ਲੋਕ ਸਭਾ ਚੋਣਾਂ ਚ ਸੁਰੱਖਿਆ ਨੂੰ ਲੈ ਕੇ ਅੱਜ ਮਾਛੀਵਾੜਾ ਵਿੱਚ ਫਲੈਗ ਮਾਰਚ ਕੱਢਿਆ ਗਿਆ ਜਿਸ ਦੀ ਅਗਵਾਈ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਪੀ ਡੀ ਸੌਰਵ ਜਿੰਦਲ ਨੇ ਕੀਤੀ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਡੀ ਜਿੰਦਲ ਨੇ ਕਿਹਾ ਕਿ ਲੋਕ ਸਭਾ ਚੋਣਾਂ ਲਈ ਪੁਲਿਸ ਜ਼ਿਲ੍ਹਾ ਖੰਨਾ ਵਿੱਚ ਪੈਰਾਮਿਲਟਰੀ ਫੋਰਸ ਦੀਆਂ ਨੌ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਹਨ ਅਤੇ ਇਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਆਪਣੀ ਡਿਊਟੀ ਨਿਭਾਉਣਗੇ ਉਹਨਾਂ ਕਿਹਾ ਕਿ ਅੱਜ ਫਲੈਗ ਮਾਰਚ ਦਾ ਮੁੱਖ ਉਦੇਸ਼ ਸ਼ਾਂਤਮਈ ਮਾਹੌਲ ਬਣਾ ਕੇ ਰੱਖਣਾ ਅਤੇ ਸ਼ਰਾਰਤੀ ਅੰਸਰਾਂ ਨੂੰ ਤਾੜਨਾ ਹੈ ਕਿ ਜੇਕਰ ਕਿਸੇ ਨੇ ਵੀ ਇਹਨਾਂ ਲੋਕ ਸਭਾ ਚੋਣਾਂ ਵਿੱਚ ਕਾਨੂੰਨ ਦੀ ਸਥਿਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਉਨਾ ਕਿਹਾ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਹਰੇਕ ਥਾਣੇ ਵਿੱਚ ਜੋ ਸੰਵੇਦਨਸ਼ੀਲ ਬੂਥ ਹਨ ਉਨ੍ਹਾਂ ਦੀ ਪਛਾਣ ਕਰ ਲਈ ਗਈ ਹੈ ਅਤੇ ਇਹਨਾਂ ਥਾਵਾਂ ਤੇ ਵਿਸ਼ੇਸ਼ ਤੌਰ ਤੇ ਸੁਰੱਖਿਆ ਇੰਤਜ਼ਾਮ ਕੀਤੇ ਗਏ ਹਨ ਐਸ ਪੀ ਜਿੰਦਲ ਨੇ ਕਿਹਾ ਕਿ ਹਰੇਕ ਸਾਤ ਪੋਲਿੰਗ ਬੂਥਾਂ ਪਿੱਛੇ ਇੱਕ ਪੁਲਿਸ ਟੀਮ ਦਾ ਗਠਨ ਕੀਤਾ ਗਿਆ ਹੈ ਜੋ ਗਸ਼ਤ ਕਰੇਗੀ ਅਤੇ ਸਥਿਤੀ ਨੂੰ ਕੰਟਰੋਲ 'ਚ ਰੱਖੇਗੀ ਇਸ ਤੋਂ ਇਲਾਵਾ ਵੱਖ-ਵੱਖ ਥਾਵਾਂ ਤੇ ਸੀਸੀਟੀਵੀ ਕੈਮਰਿਆਂ ਰਾਹੀਂ ਵੀ ਨਜ਼ਰ ਰੱਖੀ ਜਾਵੇਗੀ ਮਾਛੀਵਾੜਾ ਸਾਹਿਬ ਵਿਖੇ ਕੱਢੇ ਗਏ ਫਲੈਗ ਮਾਰਚ ਵਿੱਚ ਐਸ ਪੀ ਡੀ ਸਾਰਵ ਜਿੰਦਲ ਦੀ ਅਗਵਾਈ ਵਿੱਚ ਕਰੀਬ 250 ਤੋਂ ਵੱਧ ਸੁਰੱਖਿਆ ਬਲਾ ਨੇ ਗਨੀ ਖਾਨ ਨਵੀਂ ਖਾਨ ਗੇਟ ਫਲੇਗ ਮਾਰਚ ਸ਼ੁਰੂ ਹੋਇਆ ਜੋ ਬਾਜ਼ਾਰਾ ਚੋਂ ਹੁੰਦਾ ਹੋਇਆ ਪੁਲਿਸ ਥਾਣਾ ਵਿਖੇ ਆ ਕੇ ਸਮਾਪਤ ਹੋਇਆ ਦੇਖੋ ਤੁਹਾਨੂੰ ਪਤਾ ਜਿਵੇਂ ਲੋਕ ਸਭਾ ਇਲੈਕਸ਼ਨਸ ਆਪਣੇ 1 ਜੂਨ ਨੂੰ ਲੋਕ ਸਭਾ ਇਲੈਕਸ਼ਨ ਹੋ ਰਹੀਆਂ ਨੇ ਉਹਦੇ ਕਰਕੇ ਸਾਡੇ ਕੋਲ ਪੈਰਾ ਮਿਲਟਰੀ ਫੋਰਸ ਦੀਆਂ ਵੀ 9 ਕੰਪਨੀਆਂ ਖੱਡਾ ਪੁਣੀ ਜ਼ਿਲ੍ਹੇ ਨੂੰ ਮਿਲੀਆਂ ਨੇ ਤੇ ਏਰੀਆ ਡੋਮਿਨੇਸ਼ਨ ਕਰਨ ਲਈ ਤੇ ਕੁਮਾਰੇ ਅੰਸਰਾਂ ਨੂੰ ਮੈਸੇਜ ਦੇਣ ਲਈ ਕਿ ਸਾਡਾ ਇੱਥੇ ਪੁਲਿਸ ਦਾ ਪੂਰਾ ਕੰਟਰੋਲ ਹੈ ਜੇ ਕੋਈ ਮਾੜੀ ਐਕਟੀਵਿਟੀ ਇਲੀਗਲ ਐਕਟੀਵਿਟੀ ਕਰੂਗਾ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਪਬਲਿਕ ਦੇ ਮਨ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਮਈਏ ਕਿ ਉਹ ਆਪਾਂ ਖੁੱਲ ਕੇ ਆਪਣਾ ਬਿਨਾਂ ਕਿਸੇ ਡਰ ਤੋਂ ਆਪਣੀ ਪੋਲਿੰਗ VOTING ਕਰਨ ਤੇ ਪੁਲਿਸਾਇਰੀ ਤੇ ਪੂਰਾ ਕੰਬੀਨੇਸ਼ਨ ਸਾਡੇ ਕੋਲ ਬੀਐਸਐਫ ਸੀਆਰਪੀਐਫ ਤੇ ਕਰਨਾਟਕਾ ਤੇ ਤਾਮਿਲਨਾਡੂ ਪੁਲਿਸ ਦੀਆਂ ਜਿਹੜੀਆਂ ਕੰਪਨੀ ਆਈਆਂ ਹੋਈਆਂ ਨੇ ਉਸ ਦੇ ਨਾਲ ਹੀ ਸਾਡੇ ਜਿਹੜੇ ਖੰਨਾ ਪੁਲਿਸ ਦੇ ਸਾਰੇ ਜ਼ਿਲ੍ਹੇ ਦੇ ਜਿੰਨੇ ਕਸਟਡ ਆਫਿਸਰਸ ਨੇ ਤੇ ਸਮਰਾਲਾ ਸਰਪੂਰ ਹਿੰਦੂ ਸਾਰੇ ਐਸਐਚਓ ਆਏ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਸਰਕਾਰੀਆਂ ਜਿਹੜੀਆਂ ਮੇਨ ਹਦਾਇਤਾਂ ਨੇ ਜਿਹੜੀਆਂ ਸਭ ਤੋਂ ਪਹਿਲਾਂ ਤਾਂ ਮੈਂ ਮੇਰੀ ਪਬਲਿਕ ਨੂੰ ਰਿਕਵੈਸਟ ਹੈ ਕਿ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਉਹਨੂੰ ਜ਼ਰੂਰ ਯੂਜ਼ ਕਰਨ ਇਹਦੇ ਇਫਕ ਨੂੰ ਜਾ ਕੇ ਆਪਣੀ ਵੋਟ ਜ਼ਰੂਰ ਪਾਓ ਤੇ ਸੈਕੰਡਲੀ ਜਿਹੜੇ ਕੋਈ ਵਿਅਕਤੀ ਜਾਂ ਕੋਈ ਲੋਕਾਂ ਨੂੰ ਇੱਕ ਅਪੀਲ ਹੈ ਕਿ ਰੂਮਰਸ ਤੋਂ ਦੂਰ ਰਹਿਣ ਕੋਈ ਅਫਵਾਹਾਂ ਤੋਂ ਦੂਰ ਰਹਿਣ ਜੇ ਕੋਈ ਕਿਸੇ ਤਰੀਕੇ ਦੀ ਅਫਵਾਹ ਫੈਲਦੀ ਹੈ ਤਾਂ ਉਹਨੂੰ ਅੱਗੇ ਮਤਲਬ ਸਰਕੂਲੇਟ ਨਾ ਕਰਨ ਪਹਿਲਾਂ ਲੋਕਲ थाने ਨੂੰ ਜਾਂ ਪੁਲਿਸ ਨੂੰ ਇਨਫੋਰਮ ਕਰੋ ਕਿ ਆਪਣਾ ਉਸ ਤੋਂ ਬਿਨਾਂ ਸਾਡੇ ਜਿਹੜਾ ਪੰਜਾਬ ਪੁਲਿਸ ਹੈ ਪਰ ਸੀਐਪਫ ਦੀ ਫੋਰਸਿਸ ਨਾਲ ਮਿਲ ਕੇ ਸਾਡਾ ਏਰੀਆ ਤੇ ਪੂਰਾ ਕੰਟਰੋਲ ਹੈ ਅਸੀਂ ਪੂਰੀ ਈਐਨਐਫ ਫੀਸ ਨੂੰ ਇਲੈਕਸ਼ਨ ਕਰਾਵਾਉਂਦੇ ਹਾਂ ਬਰਕਿ ਕਿਰੇਟ ਕੋ ਸਸਤੀ ਬੁਥੀ ਅਰਾਊਂਡ ਬਲੈਂਕ ਹੈ ਜਿੰਤੋਂ ਜਤਨਾ ਨਾਲ ਰੱਖੀ ਜਾਊਗੀ ਵੀ ਵੀਡੀਓ ਕਾਫੀ ਵੀ ਕੀਤੀ ਜਾ ਰਹੀ ਹੈ ਬੂਥਾਂ ਦੀ ਦੇਖੋ ਜਿਹੜੀ ਵੀਡੀਓਗ੍ਰਾਫੀ ਹੈ ਉਹ ਸਾਡੇ ਰਿਟਰਨਿੰਗ ਅਫੀਸਰ ਡੀਓ ਟੀਸੀ ਲੁਧਿਆਣਾ ਤੇ ਨਾਲ ਹੀ ਜਿਹੜੇ ਐਸਟੀਐਮਸ ਹੈ ਉਹਨਾਂ ਦੀ ਇਹ ਡਟਾ ਹੁੰਦਾ ਕੋਰੀ ਹੈ ਬਟ ਜਿਹੜੇ ਕ੍ਰਿਟੀਕਲ ਦੇ ਬੰਦੇ ਬੂਥ ਰੈਟੀਫਾਈ ਕੀਤੇ ਨੇ ਉਹਨਾਂ ਦੇ ਸਾਡੀ ਲੋਕਲ ਪੁਲਿਸ ਤੋਂ ਬਿਨਾਂ ਬਿਨਾਂ ਸਾਰੇ ਬੁੱਥਾਂ ਤੇ ਉਹਨਾਂ ਤੇ ਪੈਰਾਮਿਲਟਰੀ ਫੋਰਸ ਵੀ ਲੱਗੇਗੀ ਉਹ ਟੀਮਾਂ ਵੀ ਸਪੈਸ਼ਲ ਟੀਮਾਂ ਭਰੀਆਂ ਗਈਆਂ ਨੇ ਇਲੈਕਸ਼ਨ ਵਾਲੇ ਦਿਨ ਅਸਕਰ ਅਲੀ ਜੀ ਹਾਂਜੀ ਸਾਡੀ ਜਿਹੜੀ ਬੂਥ ਤੇ ਡਿਊਟੀ ਲੱਗੂਗੀ ਉਹ ਤੋਂ ਬਿਨਾਂ ਸੱਤ ਅੱਠ ਜਿਹੜੇ ਬੂਥ ਆ ਉਹਨਾਂ ਦੇ ਪਿੱਛੇ ਇੱਕ ਪੈਟਰੋਲਿੰਗ ਪਾਰਟੀ ਲੱਗੂਗੀ ਤੇ ਤਿੰਨ ਮੁਲਾਜ਼ਮ ਹੋਣਗੇ ਜਿਹੜੇ ਕਿ ਰੈਗੂਲਰ ਹੁੰਦੇ ਰਹਿਣਗੇ ਤੋ ਵੀ ਨਾ ਜਿਹੜੇ ਸਾਡੇ ਸਾਰੇ ਆਫੀਸਰ ਐ ਪੈਰਾਮਿਲਟਰੀ ਦੇ ਆਫੀਸਰ ਨੇ ਉਹ ਵੀ ਰੈਗੂਲਰਲੀ ਕੰਸ਼ਟ ਕਰਦੇ ਰਹਿੰਗੇ ਪੂਰੇ ਜ਼ਿਲ੍ਹਾ ਖੰਨਾ ਨੂੰ ਹੁਣ ਤੱਕ ਕੋਈ ਕਿੰਨੀ ਕਿ ਬਖਬਰੀ ਕੀਤੀ ਕੀ ਪੈਸੇ ਦੀ ਜਾਂ ਕੋਈ ਅਸਲਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਦੀਜਵਾ ਤੋਂ ਟੋੜਿਆ ਕੰਮ ਕੋਈ ਕੋਈ ਕੰਮ ਕੀਤਾ ਹੈ ਪੁਲਿਸ ਜ਼ਿਲ੍ਹਾ ਖੰਨਾ ਤੋਂ ਬੜੀ ਰੈਡੀ ਹੈਵੀ ਰਿਕਵਰੀਜ਼ ਕੀਤੀ ਗਈ ਪੂਰੀ ਮਾਊਂਟ ਤਾਂ ਤੁਹਾਨੂੰ ਇਸ ਤੇ ਨਹੀਂ ਦੱਸ ਸਕਦਾ ਸਾਡੇ ਕੋਲ ਅਸੀਂ ਕੈਸ਼ ਵੀ ਰਿਕਵਰ ਕੀਤਾ ਹੈ ਨਾਰਕੋਟਿਕ ਟਰੱਕਸ ਤੇ ਸਾਈਟ ਸਾਰੀਆਂ ਜਿਹੜੀਆਂ ਰਿਕਵਰੀਆਂ ਕੀਤੀਆਂ ਆਵੇ ਤਾਂ ਕਿ ਜਿਹੜੀਆਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਵਾਈਆਂ ਸਾਰੇ ਪੋਲਿੰਗ ਸਟੇਸ਼ਨ ਨਾਰਮਲ ਕੰਡੀਸ਼ਨ ਵਿੱਚ ਕੁਝ ਸੰਵੇਦਨਸ਼ੀਲ ਪੋਲਿੰਗ ਪੁਤਰਾਂ ਅੱਜ ਹਨ ਜਿਨ੍ਹਾਂ ਦੇ ਸ਼ਹਿਰਾਂ ਵਿੱਚ ਸੰਵੇਦਨਸ਼ੀਲ ਕੁਝ ਟੁਕੜਾ ਲੱਗ ਗਿਆ ਹੈ ਇਹਨਾਂ ਦੇ ਨਾਲ ਸਾਡੇ 5 ਮਛਵਾਰੇ ਵਿੱਚ 3 ਮਛਵਾਰੇ ਦੇ ਵਿੱਚ ਅੱਜ ਜਿਹੜੇ ਸੰਵੇਦਨਸ਼ੀਲ ਬੰਦੇ ਬਲ ਆਪਣੇ ਪੋਇੰਟ ਬਿਠਾ ਉਹਨਾਂ ਤੇ ਅਸੀਂ ਪੈਰਾਮਿਲਟਰੀ ਫੋਰਸ ਲਾ ਲਈ ਹੈ